AMBULANCE ਇੱਕ ਸੌ ਅੱਠ ਕਰਮਚਾਰੀਆਂ ਦੀ ਹੜਤਾਲ ਜਾਰੀ ਰਹੇਗੀ। ਇਹਨਾਂ ਕਰਮਚਾਰੀਆਂ ਦੀ ਅੱਜ ਲੇਬਰ ਕਮਿਸ਼ਨਰ ਨਾਲ ਮੀਟਿੰਗ ਹੋਣੀ ਸੀ, ਜਿੱਥੇ ਕੰਪਨੀ ਦੇ ਅਧਿਕਾਰੀਆਂ ਨਾਲ ਸਮਝੌਤਾ ਹੋਣ ਦੇ ਆਸਾਰ ਸਨ। ਲੇਬਰ ਕਮਿਸ਼ਨਰ ਦੇ ਛੁੱਟੀ ਤੇ ਚਲੇ ਜਾਣ ਕਾਰਨ ਇਹ ਬੈਠਕ ਅੱਜ ਨਹੀਂ ਹੋ ਸਕੀ। ਕਰਮਚਾਰੀ ਬੀਤੀ ਬਾਈ ਮਈ ਤੋਂ ਮੋਹਾਲੀ 'ਚ ਹੜਤਾਲ ਤੇ ਬੈਠੇ ਨੇ। ਕਈ ਵਾਰ ਪ੍ਰਦਰਸ਼ਨ ਕਰ ਚੁੱਕੇ ਨੇ, ਇੱਥੋਂ ਤੱਕ ਕਿ ਪ੍ਰਸ਼ਾਸਨ ਨਾਲ ਮੁਲਾਕਾਤਾਂ ਵੀ ਹੋ ਚੁੱਕੀਆਂ ਨੇ, ਪਰ ਬਾਵਜੂਦ ਇਸ ਦੇ ਹੜਤਾਲ ਦਾ ਹੱਲ ਨਹੀਂ ਨਿਕਲ ਸਕਿਆ, ਜਿਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਹੋ ਚੁੱਕੇ ਨੇ। ਇਹ ਕਰਮਚਾਰੀ ਘੱਟ ਤਨਖਾਹ ਤੇ ਕੰਪਨੀ ਬਦਲੇ ਜਾਣ ਨੂੰ ਲੈ ਕੇ ਹੜਤਾਲ ਤੇ ਬੈਠੇ ਨੇ।
ਅਸੀਂ ਲਗਾਤਾਰ ਬਾਈ ਤਰੀਕ ਤੋਂ ਇੱਥੇ ਸ਼ਾਂਤੀਪੂਰਨ ਰੋਸ ਮੁਜ਼ਾਹਰਾ ਕਰ ਰਹੇ ਸੀ, ਪਰ ਸਾਨੂੰ ਤੀਹ ਤਰੀਕ ਨੂੰ ਪਿਛਲੀ ਨੂੰ ਡੀਐਸਪੀ ਸਾਹਿਬ ਸੋਹਲ ਜੀ ਸੀਗੇ, ਡੀਸੀ ਸੀ, ਉਹਨਾਂ ਨੇ ਸਾਨੂੰ ਲੇਬਰ ਕਮਿਸ਼ਨ ਨਾਲ ਮੀਟਿੰਗ ਕਰਵਾਈ ਸੀ, ਅੱਜ ਦਾ ਟਾਈਮ ਦਿੱਤਾ ਸੀ, ਜਿਹੜਾ ਕਿ ਜਦੋਂ ਅਸੀਂ ਅੱਜ ਆਏ ਹਾਂ, ਅੱਜ ਲੇਬਰ ਕਮਿਸ਼ਨ ਨਈਅਰ ਸਾਹਿਬ ਛੁੱਟੀ ਤੇ ਚਲੇ ਗਏ ਜਾਣ ਬੁੱਝ ਕੇ, ਤੇ ਸਾਡੇ ਮੁੰਡੇ ਉੱਥੇ ਸੀ। ਕੰਪਨੀ ਨੇ ਸਾਥੋਂ ਗਿਆਰਾਂ ਤਰੀਕ ਤੱਕ ਦਾ ਟਾਈਮ ਮੰਗਿਆ ਸੀ, ਪਰ ਸਾਡਾ ਕੋਈ ਵੀ ਵਰਕਰ ਗਿਆਰਾਂ ਤਰੀਕ ਤੱਕ ਵੇਟ ਕਰਨ ਨੂੰ ਤਿਆਰ ਨਹੀਂ ਹੈ। ਬਾਈ ਤਰੀਕ ਤੋਂ ਹੜਤਾਲ ਤੇ ਬੈਠੇ ਹਾਂ। ਸਾਡੀ ਮੇਨ ਮੰਗ ਇੱਕੋ ਹੀ ਹੈ ਬਸ, ਇੱਕ ਤਾਂ ਅੱਠ ਘੰਟੇ ਡਿਊਟੀ ਦੀ ਜਾਂ ਚਾਰ ਘੰਟੇ ਦਾ ਸਾਨੂੰ ਓਵਰ ਟਾਈਮ ਦਿੱਤਾ ਜਾਵੇ। ਸਾਡੀ ਹੋਰ ਕੋਈ ਮੰਗ ਨਹੀਂ ਹੈਗੀ ਹੈ, ਇੱਕੋ ਹੀ ਮੰਗ ਸਾਡੀ ਪਿਛਲੇ ਕਾਫੀ ਸਮੇਂ ਤੋਂ ਲਟਕਦੀ ਆਉਂਦੀ ਹੈ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਦਸਵੀਂ ਕਲਾਸ ਦੇ ਨਤੀਜੇ ਐਲਾਨ ਦਿੱਤੇ ਗਏ ਨੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕੁੜੀਆਂ ਨੇ ਹੀ ਬਾਜ਼ੀ ਮਾਰੀ ਹੈ। ਲੁਧਿਆਣਾ ਦੀ ਰੀਆ ਨੇ ਦਸਵੀਂ ਜਮਾਤ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ। ਮਹਿਮਾ ਨਾਗਪਾਲ ਅਤੇ ਪੰਕਜ ਦੂਜੇ ਸਥਾਨ ਤੇ ਰਹੇ ਨੇ। ਅੱਜ ਦੇ ਨਤੀਜਿਆਂ 'ਚ ਕੁੱਲ ਬਹੱਤਰ ਫੀਸਦ ਵਿਦਿਆਰਥੀ ਪਾਸ ਹੋਏ ਨੇ। ਲੁਧਿਆਣਾ ਦੀ ਰੀਆ, ਜੋ ਕਿ ਪਹਿਲੇ ਸਥਾਨ ਤੇ ਆਈ ਹੈ, ਉਸਨੇ ਸਤਾਨਵੇਂ ਦਸ਼ਮਲਵ ਪੈਂਹਠ ਫੀਸਦ ਨੰਬਰ, ਦੂਜੇ ਨੰਬਰ ਤੇ ਮਹਿਮਾ ਨਾਗਪਾਲ ਤੇ ਪੰਕੁਸ਼ ਮਹਾਜਨ ਨੇ, ਜਿਨ੍ਹਾਂ ਨੇ ਸਤਾਨਵੇਂ ਦਸ਼ਮਲਵ ਦੋ ਤਿੰਨ ਫੀਸਦ ਨੰਬਰ ਹਾਸਲ ਕੀਤੇ ਨੇ। ਤੀਜੇ ਨੰਬਰ ਤੇ ਲੁਧਿਆਣਾ ਦੀ ਜੰਨਤਪ੍ਰੀਤ, ਹੁਸ਼ਿਆਰਪੁਰ ਦੀ ਗਗਨਜੋਤ ਕੌਰ, ਪਠਾਨਕੋਟ ਦੇ ਲੋਕੇਸ਼ ਮਹਾਜਨ ਤੇ ਸੰਗਰੂਰ ਤੋਂ ਮੁਸਕਾਨ ਨੇ, ਜਿਨ੍ਹਾਂ ਨੇ ਛਿਆਨਵੇਂ ਦਸ਼ਮਲਵ ਬਾਨਵੇਂ ਫੀਸਦ ਨੰਬਰ ਹਾਸਲ ਕਰਕੇ ਮਾਪਿਆਂ ਦਾ ਨਾਂ ਰੌਸ਼ਨ ਕੀਤਾ ਹੈ।
ਅੱਜ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਦਸਵੀਂ ਦਾ ਰਿਜ਼ਲਟ ਪੇਸ਼ ਕੀਤਾ ਗਿਆ ਤੇ ਸਾਡੇ ਨਾਲ ਨੇ ਪੰਜਾਬ ਦੇ ਸਿੱਖਿਆ ਮੰਤਰੀ ਸਿਕੰਦਰ ਸਿੰਘ ਮਲੂਕਾ ਜੀ। ਇਸ ਵਾਰ ਦਾ ਰਿਜ਼ਲਟ ਕਿੱਦਾਂ ਦਾ ਆਇਆ ਜੀ?
ਜਿਹੜਾ ਐਤਕੀ ਦਾ ਜਿਹੜਾ ਸਕੂਲ ਐਜੂਕੇਸ਼ਨ ਬੋਰਡ ਦਾ ਸਾਡਾ ਦਸ ਪਲੱਸ ਟੂ ਦਾ ਵੀ ਚੰਗਾ ਰਿਜ਼ਲਟ ਆਇਆ ਸੀ ਤੇ ਜਿਹੜਾ ਅੱਜ ਦਸਵੀਂ ਦਾ ਰਿਜ਼ਲਟ ਜਿਹੜਾ ਕੱਢਿਆ ਗਿਆ, ਉਹ ਵੀ ਕਾਫੀ ਚੰਗਾ ਰਿਜ਼ਲਟ ਹੈ। ਮੈਂ ਕਹਿ ਸਕਦਾ ਕਿ ਕਾਫੀ ਚੰਗਾ ਹੈ, ਜਿਹਦੇ ਵਿੱਚ ਕੋਈ ਤਿੰਨ ਲੱਖ ਪਝੱਤਰ ਹਜ਼ਾਰ ਤਿੰਨ ਸੌ ਅਠਵੰਜਾ ਵਿਦਿਆਰਥੀਆਂ ਨੇ ਸਾਡੇ ਪੇਪਰ ਦਿੱਤੇ ਸੀਗੇ, ਜਿਹਦੇ ਵਿੱਚ ਦੋ ਸੌ ਦੋ ਲੱਖ ਇਕਹੱਤਰ ਹਜ਼ਾਰ ਇੱਕ ਸੌ ਛਿਆਨਵੇਂ ਸਾਡੇ ਪਾਸ ਹੋਏ ਨੇ।
ਜੇਕਰ
ਸੋ ਚਾਰਾਂ ਨੂੰ ਹੀ, ਸੱਤਾਂ ਨੂੰ ਹੀ ਇਨਾਮ ਦਿੱਤਾ ਜਾਏਗਾ। ਪਹਿਲੇ ਨੂੰ ਇੱਕ ਲੱਖ ਰੁਪਈਆ, ਦੂਜੇ ਦੋ ਨੂੰ ਪਝੱਤਰ ਪਝੱਤਰ ਹਜ਼ਾਰ ਤੇ ਜਿਹੜੇ ਚਾਰ ਇਕੁਅਲ ਆਏ ਨੇ ਉਹਨਾਂ ਨੂੰ ਪੰਜਾਹ ਪੰਜਾਹ ਹਜ਼ਾਰ ਚਾਰਾਂ ਨੂੰ ਦਿੱਤਾ ਜਾਏਗਾ, ਤਾਂ ਕਿ ਜਿੰਨੇ ਵੀ ਬੱਚੇ ਆਏ ਨੇ ਸੱਤੇ ਦੇ ਸੱਤੇ, ਉਹਨਾਂ ਨੂੰ ਸਾਰਿਆਂ ਨੂੰ ਇਹ ਇਨਾਮ ਦਿੱਤਾ ਜਾਏਗਾ।